ਮੈਂ ਸਮਝਦਾ ਸਮੁੱਚੀ ਸੰਗਤ ਵਾਸਤੇ ਪਹਿਲੀ ਗੱਲ ਤਾਂ ਇਹ ਸਮਝਣਾ ਚਾਹੀਦਾ ਕਿ ਆਸਥਾ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ। ਅੰਦਰ ਸਾਡੇ ਜੋ ਸੁਰੱਖਿਆ ਦਸਤੇ ਸਿੰਘ ਨੇ, ਉਹ ਵੀ ਸਾਰੀ ਸੰਗਤ ਨੂੰ ਸੁਚੇਤ ਕਰਦੇ ਆ ਮਰਿਆਦਾ ਬਾਰੇ, ਪਰ ਫਿਰ ਵੀ ਜੇ ਕੋਈ ਸ਼ਰਾਰਤੀ ਅਨਸਰ ਜਾਣ ਬੁੱਝ ਕੇ ਜੇ ਇਹੋ ਜਿਹੀ ਹਰਕਤ ਕਰੂ ਜਾਂ ਰੀਲ ਬਣਾਊਗਾ ਜਾਂ ਜਿਸ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂ, ਤਾਂ ਉਹਨਾਂ ਤੇ ਕਾਰਵਾਈ ਹੋਊਗੀ। ਪਤਾ ਲੱਗੂ ਜੇ ਕੋਈ ਨੰਗੇ ਸਿਰ ਪਤਾ ਹੋਣ ਦੇ ਬਾਵਜੂਦ ਉੱਥੇ ਰੀਲਾਂ ਬਣਾ ਰਿਹਾ ਜਾਂ ਅਸ਼ਲੀਲ ਗਾਣਿਆਂ ਦੇ ਵਿੱਚ ਉਹ ਵੀਡੀਓ ਸ਼ੂਟ ਕਰਕੇ ਪਾ ਰਿਹਾ, ਤਾਂ ਇਹ ਧਾਰਮਿਕ ਭਾਵਨਾ ਭੜਕਾਉਣ ਦੀ ਕਾਰਵਾਈ ਬਣਦੀ ਹੈ। ਇਹ ਕਾਰਵਾਈਆਂ ਦੇ ਚੱਕਰ ਤੋਂ ਪਹਿਲਾਂ ਸੰਗਤਾਂ ਆਪ ਹੀ ਸੁਚੇਤ ਰਹਿਣ ਤੇ ਜਿਹੜੇ ਸ਼ਰਾਰਤੀ ਲੋਕ ਆ ਉਹ ਵੀ ਬਾਜ਼ ਆਉਣ ਰੱਖਿਆ ਜਾਵੇ, ਕਿਉਂਕਿ ਤੁਸੀਂ ਇੱਕ ਛੋਟੀ ਜਿਹੀ ਇੱਕ ਵਿਊਸ਼ਿਪ ਦੇ ਚੱਕਰ ਦੇ ਵਿੱਚ, ਰੀਲ ਦੇ ਚੱਕਰ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਬੀਤੇ ਕੁਝ ਸਮਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਜੋ ਸੰਗਤਾਂ ਦੂਰ ਦਰਾਜੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੀਆਂ ਸਨ, ਤਾਂ ਉਹਨਾਂ ਵੱਲੋਂ ਕੋਈ ਨਾ ਕੋਈ ਵੀਡੀਓ ਜਿਹੜੀ ਆ ਬਣਾਈ ਜਾਂਦੀ ਸੀ, ਕਿਸੇ ਗੀਤ ਦੇ ਉੱਤੇ ਵੀਡੀਓ ਬਣਾਈ ਜਾਂਦੀ ਸੀ। ਤਾਂ ਉਸ ਤੋਂ ਬਾਅਦ ਜੋ ਪ੍ਰਧਾਨ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਫੈਸਲਾ ਲਿੱਤਾ ਗਿਆ ਕਿ ਜੋ ਵੀ ਵੀਡੀਓ ਬਣਾਏਗਾ ਉਸ ਦੇ ਉੱਤੇ ਜਿਹੜਾ ਪਰਚੇ ਦੀ ਜੋ ਕਾਰਵਾਈ ਕੀਤੀ ਜਾਏਗੀ। ਤੇ ਇਸ ਸਾਰੀ ਗੱਲ ਦੇ ਉੱਤੇ ਕਰਨ ਵਾਲੇ ਮੁੱਦੇ ਤੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਹੈਗੇ ਨੇ ਜੋ ਮੈਂਬਰ ਸਾਹਿਬਾਨ ਗੁਰਪ੍ਰੀਤ ਸਿੰਘ ਚੱਬਰ ਜੀ। ਤਾਂ ਚੱਬਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਸੰਗਤਾਂ ਦੂਰ ਦਰਾਜੇ ਤੋਂ ਆਉਂਦੀਆਂ ਸਨ, ਕਈਆਂ ਨੂੰ ਮਰਿਆਦਾ ਦਾ ਨਹੀਂ ਵੀ ਪਤਾ ਹੁੰਦਾ ਸੀ, ਅੰਦਰ ਕਈ ਵਾਰ ਵੇਖਣ ਨੂੰ ਮਿਲਿਆ ਕਿ ਵੀਡੀਓ ਕਿਸੇ ਨਾ ਕਿਸੇ ਗਾਣਿਆਂ ਦੇ ਉੱਤੇ ਬਣਾਈ ਜਾਂਦੀ ਸੀਗੀ ਸੰਗਤਾਂ ਵੱਲੋਂ, ਤਾਂ ਹੁਣ ਕੀ ਨਵੇਂ ਫਰਮਾਨ ਕੀ ਨਿਕਲੇ ਨੇ?
ਮੈਂ ਸਮਝਦਾ ਸਮੁੱਚੀ ਸੰਗਤ ਵਾਸਤੇ ਪਹਿਲੀ ਗੱਲ ਤਾਂ ਇਹ ਸਮਝਣਾ ਚਾਹੀਦਾ ਕਿ ਆਸਥਾ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਤੇ ਹਰੇਕ ਧਰਮ ਦੇ ਲੋਕਾਂ ਨੂੰ ਵੈਸੇ ਇਸ ਪਵਿੱਤਰ ਸਥਾਨ ਦੇ ਇਤਿਹਾਸ ਦਾ ਪਤਾ, ਪਰ ਫਿਰ ਵੀ ਜੋ ਨਵੇਂ ਮੁੰਡੇ ਬੱਚੇ ਨੇ ਉਹਨਾਂ ਵਾਸਤੇ ਜਗ੍ਹਾ ਜਗ੍ਹਾ ਤੇ ਸਾਈਨ ਬੋਰਡ ਲਾਏ ਹੈ। ਉਸ ਤੋਂ ਬਾਅਦ ਜੋ ਉਸ ਸਮੇਂ ਇੰਟਰਸ ਪਲਾਜ਼ਾ ਬਣਾਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੇ, ਤਾਂ ਇੰਟਰਸ ਪਲਾਜ਼ੇ ਦੇ ਵਿੱਚ ਅੰਦਰ ਜੋ ਮਿਊਜ਼ੀਅਮ ਨੇ ਉਹਨਾਂ ਦੇ ਵਿੱਚ ਵੀ ਚਾਰ ਥੀਏਟਰ ਹੈ, ਉਹਨਾਂ ਦੇ ਵਿੱਚ ਉਹ ਵੇਖਣਾ ਜ਼ਰੂਰੀ ਇਸ ਕਰਕੇ ਹੈ ਕਿ ਉੱਥੇ ਪਤਾ ਲੱਗ ਸਕੇ ਕਿ ਇੱਥੇ ਕਿਸ ਮਰਿਆਦਾ ਅਨੁਸਾਰ ਆਪਾਂ ਰਹਿਣਾਗਾ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਕਰੀਨਾਂ ਵੀ ਲਾਈਆਂ ਗਈਆਂ ਨੇਗੀਆਂ ਕਿ ਇੱਥੇ ਕੋਈ ਵੀ ਇਹੋ ਜਿਹਾ ਕਦਮ ਸਟੈਪ ਨਾ ਚੱਕਿਆ ਜਾਵੇ ਜਿਸ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਤੇ ਅੰਦਰ ਸਾਡੇ ਜੋ ਸੁਰੱਖਿਆ ਦਸਤੇ ਸਿੰਘ ਨੇ, ਉਹ ਵੀ ਸਾਰੀ ਸੰਗਤ ਨੂੰ ਸੁਚੇਤ ਕਰਦੇ ਆ ਮਰਿਆਦਾ ਬਾਰੇ, ਪਰ ਫਿਰ ਵੀ ਜੇ ਕੋਈ ਸ਼ਰਾਰਤੀ ਅਨਸਰ ਜਾਣ ਬੁੱਝ ਕੇ ਜੇ ਇਹੋ ਜਿਹੀ ਹਰਕਤ ਕਰੂ ਜਾਂ ਰੀਲ ਬਣਾਊਗਾ ਜਾਂ ਜਿਸ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂ, ਤਾਂ ਉਹਨਾਂ ਤੇ ਕਾਰਵਾਈ ਹੋਊਗੀ, ਕਿਉਂਕਿ ਉਹ ਜਾਣ ਬੁੱਝ ਕੇ ਕਿਤੇ ਨਾ ਕਿਤੇ ਕਿ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਕਿਸੇ ਸਾਜ਼ਿਸ਼ ਅਧੀਨ ਮਤਲਬ ਸਾਡੀ ਮਰਿਆਦਾ ਦੇ ਵਿੱਚ ਇੱਕ ਤਰ੍ਹਾਂ ਦਾ ਮਰਿਆਦਾ ਭੰਗ ਕਰਨ ਦੀ ਕੋਸ਼ਿਸ਼ ਹੋਊਗੀ, ਤਾਂਹੀਓ ਇਹ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ।
ਤਾਂ ਕਿਹੜੀ ਕਾਰਵਾਈ ਜਿਹੜੀ ਆ ਹੁਣ ਕੀਤੀ ਜਾਊਗੀ, ਕਿਉਂਕਿ ਕਿਹਾ ਜਾ ਰਿਹਾ ਕਿ ਪਰਚੇ ਸਿੱਧਾ ਦਰਜ ਹੋਊਗਾ?
ਕਿਉਂਕਿ ਇਹ ਤਾਂ ਸਿੱਧਾ ਜੀ, ਜਦੋਂ ਕਿਸੇ ਵੀ ਸਿੱਖ ਨੂੰ ਪਤਾ ਲੱਗੂ, ਜੇ ਕੋਈ ਨੰਗੇ ਸਿਰ ਪਤਾ ਹੋਣ ਦੇ ਬਾਵਜੂਦ ਉੱਥੇ ਰੀਲਾਂ ਬਣਾ ਰਿਹਾ ਜਾਂ ਅਸ਼ਲੀਲ ਗਾਣਿਆਂ ਦੇ ਵਿੱਚ ਉਹ ਵੀਡੀਓ ਸ਼ੂਟ ਕਰਕੇ ਪਾ ਰਿਹਾ, ਤਾਂ ਇਹ ਧਾਰਮਿਕ ਭਾਵਨਾ ਭੜਕਾਉਣ ਦੀ ਕਾਰਵਾਈ ਬਣਦੀ ਹੈ। ਅਸੀਂ ਤਾਂ ਮੰਗ ਇਹੀ ਕਰਾਂਗੇ, ਇਹੀ ਬਣਦੀ ਹੈ। ਪਰ ਨਾਲ ਨਿਮਰਤਾ ਸਹਿਤ ਬੇਨਤੀ ਹੈ ਕਿ ਕਾਰਵਾਈਆਂ ਦੇ ਚੱਕਰ ਤੋਂ ਪਹਿਲਾਂ ਸੰਗਤਾਂ ਆਪ ਹੀ ਸੁਚੇਤ ਰਹਿਣ ਤੇ ਜਿਹੜੇ ਸ਼ਰਾਰਤੀ ਲੋਕ ਆ ਉਹ ਵੀ ਬਾਜ਼ ਆਉਣ।
ਕਿਉਂਕਿ ਕਈ ਵਾਰ ਵੇਖਣ ਨੂੰ ਮਿਲਦਾ ਕਿ ਅੰਦਰ ਤਾਂ ਕਈ ਵਾਰ ਵੇਖਣ ਨੂੰ ਮਿਲਿਆ, ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਕਈਆਂ ਵੱਲੋਂ ਰੀਲਾਂ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਤਾਂ ਮੇਨ ਜਿਹੜਾ ਦਵਾਰ ਹੈ, ਜਿਹੜਾ ਗੇਟ ਹੈ, ਜੇ ਆਪਾਂ ਕਹਿ ਲਈਏ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮੁੱਖ ਐਂਟਰੈਂਸ ਦਵਾਰ ਜਿਹੜਾ ਹੈਗਾ, ਉੱਥੇ ਵੀ ਲੋਕ ਜਿਹੜੇ ਫੁਹਾਰੇ ਲਾਗੋਂ ਜਾਂ ਪਲਾਜ਼ੇ ਦੇ ਵਿੱਚ ਖੜ ਕੇ ਕਈ ਵਾਰ ਵੀਡੀਓ ਬਣਾਉਂਦੇ ਨੇ।
ਸੋ ਇਹੀ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਭਾਵਨਾਵਾਂ ਦਾ ਖਿਆਲ ਰੱਖਿਆ ਜਾਵੇ, ਕਿਉਂਕਿ ਤੁਸੀਂ ਇੱਕ ਛੋਟੀ ਜਿਹੀ ਇੱਕ ਵਿਊਸ਼ਿਪ ਦੇ ਚੱਕਰ ਦੇ ਵਿੱਚ, ਰੀਲ ਦੇ ਚੱਕਰ ਦੇ ਵਿੱਚ ਕਈ ਵਾਰੀ ਇਹੋ ਜਿਹਾ ਸਟੈਪ ਚੱਕ ਬਹਿੰਦੇ ਹੋ ਕਿ ਪੀੜ੍ਹੀਆਂ ਤੱਕ ਲਾਂਭਾ ਹੋ ਜਾਂਦਾ ਕੌਮ ਦਾ, ਉਸ ਪਰਿਵਾਰ ਪ੍ਰਤੀ, ਉਸ ਜੀਅ ਪ੍ਰਤੀ, ਉਸ ਬੱਚੇ ਪ੍ਰਤੀ। ਸੋ ਇਸ ਕਰਕੇ ਸਾਡੀ ਤੇ ਇਹੀ ਬੇਨਤੀ ਹੈ ਕਿ ਆਸਥਾ, ਸ਼ਰਧਾ, ਭਾਵਨਾ ਨਾਲ ਇੱਥੇ ਜੋ ਤੁਸੀਂ ਮੰਗੋਗੇ, ਜੇ ਤੁਹਾਡੇ ਮਨ 'ਚ ਹੈ ਕਿ ਸਾਡੀ ਪਬਲਿਸਿਟੀ ਹੋਵੇ, ਸਾਡੀ ਦੁਨੀਆ 'ਚ ਪਹਿਚਾਨ ਬਣੇ, ਤਾਂ ਇਸ ਦਰ ਤੇ ਅਰਦਾਸ ਕਰੋ। ਇੱਥੇ ਤਾਂ ਪਿੰਗਲੇ ਤਰੇ ਨੇ, ਇੱਥੇ ਤਾਂ ਕਾਲੇ ਕਾਂ ਚਿੱਟੇ ਹੋ ਨਿਕਲੇ ਨੇ। ਇਸ ਕਰਕੇ ਬੇਨਤੀ ਹੈ ਕਿ ਇੱਥੇ ਤਾਂ ਕਿੰਨੇ ਫਰਿਆਦ ਜੋ ਨਿਆਸਰੇ ਸੀ, ਤੁਰ ਨਹੀਂ ਸਕਦੇ, ਇਸ ਸਰੋਵਰ 'ਚ ਇਸ਼ਨਾਨ ਕਰਕੇ ਤੁਰੇ ਨੇ। ਜੋ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਉਹ ਪੂਰੀ ਹੁੰਦੀ ਹੈ। ਸੋ ਬੇਨਤੀ ਹੈ ਕਿ ਇਹੋ ਜਿਹੀ ਹਰਕਤ ਨਾ ਕਰੀਏ ਜਿਸ ਹਰਕਤ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਇਹ ਸੁਚੇਤ ਹੋਣਾ ਚਾਹੀਦਾ ਹੈ ਤੇ ਸ਼ਰਾਰਤੀ ਲੋਕਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਊ ਜੇ ਆਪਾਂ ਬਾਜ਼ ਨਹੀਂ ਆਵਾਂਗੇ।
ਮਤਲਬ ਹੁਣ ਕਹਿ ਸਕਦੇ ਹਾਂ ਕਿ ਹੁਣ ਜਿਹੜੀ ਸ਼੍ਰੋਮਣੀ ਕਮੇਟੀ ਨੇ ਫੈਸਲਾ ਲੈ ਲਿੱਤਾ ਤਾਂ ਹੁਣ ਜਿਹੜੀ ਆ ਸਿੱਧੀ ਕਾਰਵਾਈ, ਪਰਚੇ ਹੋਣਗੇ ਸਿੱਧੇ।
ਹਾਂ, ਜੇ ਅੰਦਰ ਜੇ ਰੋਕੇ ਤੋਂ ਬਾਅਦ ਵੀ, ਜਿਵੇਂ ਪਹਿਲਾਂ ਇੱਕ ਵਾਰ ਹੋਇਆ ਸੀ, ਇੱਕ ਵਾਰੀ ਜਿਸ ਮੈਂ ਸਮਝਦਾ ਪਾਪਣ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਇਸ ਪ੍ਰਾਨਾਂ ਤੋਂ ਪਿਆਰੇ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਚਾਹੇ ਨਹੀਂ ਢਾਹ ਸਕੇ, ਕਿਉਂਕਿ ਜਿਵੇਂ ਦੂਸਰੇ ਮੁਲਕ ਨਾਲ ਲੜਾਈ ਲੜੀ ਦੀ ਹੁੰਦੀ ਹੈ, ਐ ਫੌਜਾਂ ਚਾੜ੍ਹੀਆਂ ਸੀ। ਉਸ ਦੀ ਫੋਟੋ ਵਾਲੀ ਟੀ-ਸ਼ਰਟ ਪਾ ਕੇ ਇੱਕ ਸ਼ਰਾਰਤੀ ਅਨਸਰ ਨੇ ਅੰਦਰ ਜਾ ਕੇ ਵੀਡੀਓਗ੍ਰਾਫੀ ਕਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਇਹ ਮਹਿਸੂਸ ਹੋਇਆ ਕਿ ਕੌਮ ਨੂੰ ਵੰਗਾਰਨ ਅਤੇ ਚੈਲੰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਤਾਂ ਇਸ ਕਰਕੇ ਉਸ ਇਨਸਾਨ ਤੇ ਕਾਰਵਾਈ ਕਰਾਈ।
ਧਾਰਮਿਕ ਭਾਵਨਾ ਭੜਕਾਉਣ ਦਾ ਪਰਚਾ ਦਰਜ ਕਰਾਇਆ। ਇਸ ਕਰਕੇ ਉਹੋ ਜਿਹੀਆਂ ਕਾਰਵਾਈਆਂ ਜੇ ਆਪਾਂ ਬਾਜ਼ ਨਹੀਂ ਆਵਾਂਗੇ ਤਾਂ ਅਵੱਸ਼ ਸਾਨੂੰ ਕਰਾਉਣੀਆਂ ਪੈਣਗੀਆਂ, ਸਾਡੀ ਮਜਬੂਰੀ ਹੈ ਇਹ। ਇਸ ਕਰਕੇ ਕਿਉਂਕਿ ਸੰਗਤ ਦੀ ਮੰਗ ਹੈ, ਅਸੀਂ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਡਿਊਟੀ।